ਪੰਜ ਤੋਂ ਛੇ ਚੀਜ਼ਾਂ ਲੈ ਕੇ ਆਏ ਵੀਰੇ ਆਪਾਂ। ਤੇ ਆਪਾਂ ਤੋਂ ਕਿਸੇ ਨੇ ਐਡ ਲਾਉਣੀ ਹੋਵੇ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ 9814847697 ਨੰਬਰ ਤੇ। ਤੇ ਨਹੀਂ ਆਪਣੇ ਗਰੁੱਪ 'ਚ ਪਾ ਦਿਆ ਕਰੋ ਵੀਰੇ। ਇਹ ਕਿਹੜੇ ਨਾਂ ਦੇ ਚੈਨਲ, ਉਸੇ ਨਾਂ ਦੇ ਗਰੁੱਪ ਆਪਣਾ, ਇਸੇ ਨੰਬਰ ਤੇ। ਤੇ ਵੀਰੇ, 16 7 ਦਾ ਟਰਾਲਾ, ਬਹੁਤ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਪੂਰਾ ਹੈਵੀ ਤੋਂ ਭਾਰਾ ਟਰਾਲਾ, ਪੂਰਾ ਵਧੀਆ ਕੁਆਲਿਟੀ ਦਾ ਲੋਹਾ ਲੱਗਿਆ। 16 7 ਦਾ ਟਰਾਲਾ, ਪੂਰਾ ਭਾਰਾ ਟਰਾਲਾ ਤੇ 3.25 ਫੁੱਟ ਬੈੱਡ ਆ, 2.25 ਫੁੱਟ ਵਾੜ ਆ, 10 ਨੜੀ ਹੱਬ ਆ, 10 ਇੰਚੀ ਗੱਟ ਆ, ਮੱਛੀ ਹੁੱਕ 'ਚ ਟਰਾਲਾ। ਰੇਟ ਹੈਗਾ ਇਹਦਾ, ਤੇ ਰੇਟ ਵੀ ਦੱਸਦੇ ਆ। ਬਹੁਤ ਵਧੀਆ ਟਰਾਲਾ ਤੇ ਪੂਰੀ ਸਾਫ਼ ਫਰਸ਼ ਲੱਗੀ ਆ, ਟਾਟਾ ਦਾ ਲੋਹਾ ਲੱਗਿਆ। ਰੇਟ ਹੈਗਾ ਇਹਦਾ 4,15,000 ਰੁਪਈਆ। 16 7 ਦਾ ਟਰਾਲਾ, 4,15,000 ਰੁਪਈਆ ਰੇਟ ਆ। 2014 ਮਾਡਲ ਟਰਾਲਾ, ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਨਾਲ ਸੰਪਰਕ ਕਰ ਸਕਦੇ। ਬਹੁਤ ਵਧੀਆ ਟਰਾਲਾ, ਕੋਕਾ ਪੀਸ ਟਰਾਲਾ, ਪੂਰਾ ਹੈਵੀ ਤੋਂ ਭਾਰਾ ਟਰਾਲਾ। ਮਾਲਕ ਵੀਰ ਦਾ ਨੰਬਰ ਉੱਤੇ ਆ ਗਿਆ ਸਕਰੀਨ ਤੇ, ਵੀਰ ਨਾਲ ਸੰਪਰਕ ਕਰ ਸਕਦੇ। 16 7 ਦਾ ਟਰਾਲਾ, ਸਾਰੀ ਜਾਣਕਾਰੀ ਲੈਣੀ ਹੈ, ਫੋਨ ਲਾ ਕੇ ਲੈ ਸਕਦੇ ਹੋ। ਵੀਰੇ, ਫਾਰਮ ਟਰੈਕ ਟਰੈਕਟਰ ਆ 60, ਬਹੁਤ ਵਧੀਆ ਟਰੈਕਟਰ, ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਨਾਲ ਸੰਪਰਕ ਕਰ ਸਕਦੇ। 2006 ਮਾਡਲ ਟਰੈਕਟਰ ਆ, ਪੂਰਾ ਇੰਜਣ ਗੇਅਰ ਦਾ ਓਕੇ ਆ, ਪੂਰਾ ਸਾਫ਼ ਟਰੈਕਟਰ ਪਿਆ, ਨੀਰਾ ਹੀ ਰੰਗ ਆ ਜਮਾਂ ਤੇ ਬਹੁਤ ਘੱਟ ਟਰੈਕਟਰ ਚੱਲਿਆ ਵਾ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਇੰਜਣ ਗੇਅਰ ਦਾ ਓਕੇ ਆ ਟਰੈਕਟਰ, ਪੂਰਾ ਵਧੀਆ ਟਰੈਕਟਰ ਆ। 2006 ਮਾਡਲ ਆ ਤੇ ਪੂਰਾ ਇੰਜਣ ਗੇਅਰ ਦਾ ਹਿੱਸਾ ਕੰਮ ਹੋਇਆ ਵਾ, ਵੀਰਾਂ ਦੇ ਵਾਹ ਕੇ ਲੈ ਸਕਦੇ ਆ। ਡਿਸਕ ਬ੍ਰੇਕਾਂ ਟਰੈਕਟਰ ਦੀਆਂ। ਫਾਰਮ ਟਰੈਕ 60, 2006 ਮਾਡਲ ਆ ਤੇ ਨੀਰਾ ਹੀ ਰੰਗ ਆ ਜਮਾਂ, ਕਿਤੋਂ ਪੇਂਟ ਸ਼ੇਂਟ ਨਹੀਂ ਹੋਇਆ, ਨਾਲ ਦਾ ਪੇਂਟ ਆ ਟਰੈਕਟਰ ਦਾ। ਰੇਟ ਦੱਸਿਆ ਨਹੀਂ ਮਾਲਕ ਵੀਰ ਨੇ, ਰੇਟ ਤੁਸੀਂ ਫੋਨ ਤੇ ਪੁੱਛ ਸਕਦੇ ਆ। 2006 ਮਾਡਲ ਆ, ਰੇਟ ਫੋਨ ਤੇ ਕਰ ਸਕਦੇ ਆ। ਬਹੁਤ ਵਧੀਆ ਟਰੈਕਟਰ ਆ, 2006 ਮਾਡਲ, ਇੰਜਣ ਗੇਅਰ ਦਾ ਓਕੇ ਆ। ਰੇਟ ਫੋਨ ਤੇ ਕਰ ਦਿਓ, ਰੇਟ ਫੋਨ ਲਾ ਕੇ ਪੁੱਛ ਸਕਦੇ ਹੋ। ਅੱਗੇ ਬਹੁਤ ਵੀਡੀਓ ਕੁਛ ਆਊਗਾ, ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਵੀਰੇ, 855 ਟਰੈਕਟਰ ਆ, 2013 ਮਾਡਲ ਆ, ਇੰਜਣ ਗੇਅਰ ਦਾ ਓਕੇ ਆ ਟਰੈਕਟਰ, ਵੀਰਾਂ ਦੇ ਵਾਹ ਕੇ ਲੈ ਸਕਦੇ ਆ। ਪੂਰਾ ਟਰੈਕਟਰ ਵਧੀਆ ਸਾਂਭ ਕੇ ਰੱਖਿਆ ਵਾ ਜੀ। 2008 ਮਾ 13 ਮਾਡਲ ਟਰੈਕਟਰ ਆ ਤੇ 855 ਟਰੈਕਟਰ 2013 ਮਾਡਲ ਆ। ਰੇਟ ਬਹੁਤ ਇਹਦਾ ਘੱਟ ਟਰੈਕਟਰ ਦਾ, ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਰੇਟ ਤੁਹਾਨੂੰ ਦੱਸਦੇ ਆ। ਟਾਇਰ ਪੂਰੇ ਬਿਲਕੁਲ ਨਵੇਂ ਪਏ ਟਰੈਕਟਰ ਦੇ, ਚਾਰੇ ਬਿਲਕੁਲ ਨਵੇਂ ਚਾਰੇ ਟਾਇਰ ਆ ਟਰੈਕਟਰ ਦੇ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਬਹੁਤ ਵਧੀਆ ਟਰੈਕਟਰ ਆ। ਇਹਦਾ 4,30,000 ਰੁਪਈਆ ਮੰਗਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ। 4,30,000 ਰੁਪਈਆ ਰੇਟ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਬਹੁਤ ਵਧੀਆ ਟਰੈਕਟਰ ਆ, 2013 ਮਾਡਲ। ਵੀਰੇ, ਫਾਰਮ ਟਰੈਕ ਟਰੈਕਟਰ ਆ, 2099 ਮਾਡਲ ਆ, 99 ਮਾਡਲ ਟਰੈਕਟਰ ਆ ਇਹ, 1999।
ਤੇ ਫਾਰਮ ਟਰੈਕ ਟਰੈਕਟਰ ਆ, ਬਹੁਤ ਵਧੀਆ ਟਰੈਕਟਰ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਪੂਰਾ ਸੁੱਕਾ ਟਰੈਕਟਰ ਪਿਆ, ਇੰਜਣ ਗੇਅਰ ਦਾ ਓਕੇ ਆ, ਕੰਮ ਹੋਇਆ ਵਾ ਸਾਰਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ। 99 ਮਾਡਲ ਆ ਤੇ ਪੂਰਾ ਇੰਜਣ ਗੇਅਰ ਦਾ ਓਕੇ ਆ ਟਰੈਕਟਰ, ਪੂਰਾ ਸਾਫ਼ ਪਿਆ, ਸੁੱਕਾ ਪਿਆ, ਕਿਤੋਂ ਮਰਗਾੜ ਛਾੜ ਨਹੀਂ, ਗਲੇ ਵੀ ਨਾਲ ਦੇ ਮਰਗਾੜ ਆ, ਪੇਂਟ ਨਾਲ ਨਹੀਂ ਹੋਏ ਜਮਾਂ, ਕਿਤੋਂ ਗਲੇ ਨਹੀਂ, ਨਾਲ ਦੇ ਮਰਗਾੜ ਆ ਸਾਰੇ, ਸਭ ਸਮਾਨ ਨਾਲ ਆ। ਨਵੇਂ ਟਾਇਰ ਆ ਬਿਲਕੁਲ, 70 ਤੋਂ 80 ਪੈਸੇ ਟਾਇਰ ਆ, 90 ਪੈਸੇ। ਤੇ ਜੇ ਕਿਸੇ ਵੀਰ ਭਾਈ ਨੇ ਲੈਣਾ, ਇਹਦਾ ਰੇਟ ਹੈਗਾ 1,95,000, 90 ਤੇ 5, 1 ਲੱਖ 90 ਤੇ 5, 95,000 ਰੇਟ ਹੈ ਇਹਦਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ। 99 ਮਾਡਲ। ਵੀਰੇ, ਆ ਟੱਲੇ ਵਾਲਾ ਪਿੰਡ ਆ, ਜ਼ਿਲ੍ਹਾ ਬਰਨਾਲਾ, ਤੇ ਟੱਲੇ ਵਾਲਾ ਪਿੰਡ ਤੇ ਉੱਥੇ ਖੜਾ 3630 ਟਰੈਕਟਰ ਇਹ, ਤੇ 2015 ਮਾਡਲ ਆ, ਬਹੁਤ ਵਧੀਆ ਟਰੈਕਟਰ, ਇੰਜਣ ਗੇਅਰ ਦਾ ਓਕੇ ਆ ਤੇ ਇਹ ਡਾਵਰ 'ਚ ਵੀ ਨਹੀਂ ਵਿੰਗ ਪਿਆ ਵਾ ਟਰੈਕਟਰ ਦੇ। ਬਹੁਤ ਘੱਟ ਟਰੈਕਟਰ ਚੱਲਿਆ, ਵੀਰ ਦਾ ਸਾਂਭ ਕੇ ਰੱਖਿਆ। 2015 ਮਾਡਲ, ਰੇਟ ਹੈਗਾ ਇਹਦਾ 5,15,000 ਰੁਪਈਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਬਹੁਤ ਵਧੀਆ ਟਰੈਕਟਰ, ਇੰਜਣ ਗੇਅਰ ਦਾ ਓਕੇ ਆ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ ਸਕਰੀਨ ਦੇ ਉੱਤੇ। ਚਾਰੇ ਟਾਇਰ ਇਹਦੇ 80 ਪੈਸੇ ਆ, MR company ਦੇ ਟਾਇਰ ਆ, ਚਾਰੇ ਟਾਇਰ 80 ਪੈਸੇ ਆ ਤੇ ਇੰਜਣ ਗੇਅਰ ਦਾ ਓਕੇ ਆ, ਜਮਾਂ ਨੀਰਾ ਹੀ ਟਰੈਕਟਰ ਆ, ਜਮਾਂ ਹਜੇ ਤਾਈਂ ਚਾਬੀ ਵੀ ਨਹੀਂ ਲੱਗੀ ਤੇ ਟਰੈਕਟਰ ਨੂੰ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਪੂਰਾ ਗਰੰਟੀ ਦਾ ਟਰੈਕਟਰ ਆ, ਆਪਣੀ ਨੂੰ ਵੀ ਗਰੰਟੀ ਹੈ ਤੇ ਆਪਣੀ ਰਿਸ਼ਤੇਦਾਰੀ 'ਚ ਟਰੈਕਟਰ ਖੜਾ ਹੈ। ਤੇ ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। 2015 ਮਾਡਲ ਆ, ਰੇਟ ਹੈਗਾ 5,15,000, ਮੌਕੇ ਤੇ ਮਾਣ ਤਾਣ ਕਰ ਦੇਣਗੇ। ਚਾਰੇ ਟਾਇਰ ਇਹਦੇ 80 ਪੈਸੇ ਟਰੈਕਟਰ ਦੇ। Video like, share, comment, channel subscribe ਕਰੋ ਤੇ ਸ਼ੇਅਰ ਕਰ ਦਿਓ ਭਰਾ ਬਣ ਕੇ।